ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਆਪਣੇ ਚੈਨਲ ਬਾਈ Sidhu Farm Bathinda ਦੇ ਉੱਤੇ ਸਵਾਗਤ ਆ ਤੁਹਾਡਾ ਸਾਰੇ ਭਰਾਵਾਂ ਦਾ। ਆਪਣਾ ਸ਼ੌਂਕ ਆ ਵੀਰੇ ਮੁਰਗਬਾਜੀ, ਤੇ ਮੁਰਗਬਾਜੀ ਦੇ ਨਾਲ ਹੀ ਸੰਬੰਧਿਤ ਅੱਜ ਤੁਹਾਨੂੰ ਇੱਕ ਇਨਸਾਨ ਨੂੰ ਮਿਲਾਉਣ ਜਾ ਰਹੇ ਆ ਜਿਹਦਾ ਮੁਰਗਬਾਜੀ ਦੇ ਵਿੱਚ ਇੱਕ ਵੱਡਾ ਨਾਮ ਆ। ਤੁਸੀਂ ਨਾਮ ਸਾਰੇ ਭਰਾਵਾਂ ਨੇ ਸੁਣਿਆ ਹੋਊਗਾ, ਇਸ ਏਰੀਏ ਦੇ ਵਿੱਚ ਤਾਂ ਸਭ ਨੇ ਸੁਣਿਆ ਜੀ। ਦੂਰ ਏਰੀਆ ਜਿਵੇਂ ਸਾਡਾ ਏਰੀਆ ਹੋ ਗਿਆ, ਨਾਮ ਅਸੀਂ ਵੀ ਸੁਣਿਆ ਪਰ ਅਸੀਂ ਮਿਲੇ ਪਹਿਲੀ ਵਾਰ ਆ। ਬਹੁਤ ਸਾਡੇ ਭਰਾ ਨਵੇਂ ਸ਼ੌਕੀਨ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਅੰਕਲ ਨੂੰ ਅੱਜ ਪਹਿਲੀ ਵਾਰੀ ਮਿਲਣਾ। ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੀ ਗੁਰਮੇਲ ਸਿੰਘ ਕੰਘਿਆਣਾ ਦੇ ਨਾਲ, ਜਿਨ੍ਹਾਂ ਨੂੰ ਗੁਰਮੇਲ ਪੁਲਸੀਏ ਦੇ ਨਾਮ ਤੋਂ ਵੀ ਮੁਰਗਬਾਜੀ ਦੇ ਵਿੱਚ ਦੁਨੀਆ ਜਾਣਦੀ ਆ। ਅੰਕਲ ਜੀ ਦਾ ਵੱਡਾ ਨਾਮ ਆ, ਨਾਮ ਤੋਂ ਇੱਕ ਨਸਲ ਪੈਦਾ ਹੁੰਦੀ ਆ, ਇੱਕ ਨਸਲ ਦੇ ਨਾਮ ਤੋਂ ਅੰਕਲ ਜੀ ਜਾਣੇ ਜਾਂਦੇ ਆ, ਅੰਕਲ ਦੇ ਨਾਮ ਤੋਂ ਇੱਕ ਨਸਲ ਵੀ ਜਾਣੀ ਜਾਂਦੀ ਆ। ਮਤਲਬ ਇਹ ਚੀਜ਼ ਤੋਂ ਬੰਦੇ ਦੀ ਮਿਹਨਤ ਦਾ ਪਤਾ ਲੱਗਦਾ। ਜਦੋਂ ਬੰਦੇ ਦੇ ਨਾਂ ਤੋਂ ਕੋਈ ਨਸਲ ਵੱਜਣ ਲੱਗ ਜੇ ਤਾਂ ਉਹ ਚੀਜ਼ ਤੋਂ ਪਤਾ ਲੱਗਦਾ ਕਿ ਹਾਂ ਇਹ ਬੰਦੇ ਦੇ ਕੋਈ ਇਹਦੀ ਮਿਹਨਤ ਹੈਗੀ ਆ ਇਹ ਚੀਜ਼ ਦੇ ਪਿੱਛੇ। ਸੋ ਅੰਕਲ ਜੀ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ।
ਅੰਕਲ ਜੀ ਸਵਾਗਤ ਆ ਤੁਹਾਡਾ ਸਾਡੇ ਚੈਨਲ ਦੇ ਉੱਤੇ। ਤੇ ਆਪਣੇ ਬਹੁਤ ਭਰਾ ਜੀ ਮੁਰਗਬਾਜੀ ਦਾ ਸ਼ੌਂਕ ਅਸੀਂ ਵੀ ਰੱਖਦੇ ਹਾਂ, ਤੇ ਬਹੁਤ ਜਾਣਿਆਂ ਦੀ ਇਹ ਮਤਲਬ ਤਮੰਨਾ ਸੀਗੀ ਕਿ ਤੁਹਾਨੂੰ ਮਤਲਬ ਰੂਬਰੂ ਕਰਾਈਏ ਲੋਕਾਂ ਦੇ, ਠੀਕ ਆ, ਗੱਲਾਂ ਬਾਤਾਂ ਕੋਈ ਤੁਹਾਡੇ ਤੋਂ ਸਿੱਖਣ ਨੂੰ ਮਿਲਣ ਨਵੇਂ ਮੁੰਡਿਆਂ ਨੂੰ।
ਅੱਛਾ ਜੀ, ਠੀਕ ਹੈ ਜੀ। ਹੂੰ।
ਤੋਂ ਉਸ ਸਿਲਸਿਲੇ ਦੇ ਵਿੱਚ ਅੱਜ ਆਪਾਂ ਤੁਹਾਨੂੰ ਮਿਲਣ ਆਏ ਸੀਗੇ ਜੀ।
ਜੀ ਆਇਆਂ ਨੂੰ।
ਧੰਨਵਾਦ ਜੀ ਅੰਕਲ ਜੀ। ਅੰਕਲ ਜੀ ਕਿੰਨੀ ਉਮਰ ਹੋ ਗਈ ਜੀ ਤੁਹਾਡੀ?
ਮੇਰੇ ਬਹੱਤਰ ਸਾਲ ਹੋ ਗਏ।
ਬਹੱਤਰ ਸਾਲ ਹੋ ਗਈ ਜੀ।
ਹਾਂ,
ਤੇ ਮਤਲਬ ਇਹ ਸ਼ੌਂਕ ਜਦੋਂ ਲੱਗਿਆ ਉਦੋਂ ਕਿੰਨੀ ਉਮਰ ਸੀਗੀ ਜੀ?
ਔਰ ਉਹ ਪੱਚੀ ਕੁ ਸਾਲ ਦਾ ਸੀ।
ਪੱਚੀ ਕੁ ਸਾਲ ਦਾ ਜੀ। ਮੰਨ ਲਓ ਲਗਭਗ ਹੋ ਗਏ ਪੰਜਾਹ ਸਾਲ ਦੇ ਕਰੀਬ ਜੀ।
ਹਾਂ,
ਅੰਕਲ ਜੀ ਕੀ ਤੋਂ ਸ਼ੌਂਕ ਪਿਆ ਇਹ ਮੰਨ ਲਓ ਮੁਰਗਬਾਜੀ ਕਿ ਹਾਂ ਇਹ ਦਿਮਾਗ ਦੇ ਵਿੱਚ ਗੱਲ ਆਈ ਕਿ ਆਪਾਂ ਇਹ ਸ਼ੌਂਕ ਨਾਲ ਜੁੜਨਾਗਾ, ਆਪਾਂ ਇਹ ਸ਼ੌਂਕ ਦੇ ਵਿੱਚ ਅੱਗੇ ਵਧਣਾ?
ਮੇਰੇ ਪਿਓ ਦੇ ਰੱਖੇ ਹੁੰਦੇ ਸੀ, ਮੈਨੂੰ ਕੋਈ ਸ਼ੌਕ ਨਹੀਂ ਸੀ ਅਤੇ ਨਾ ਹੀ ਉਹ ਲੜਾਉਂਦਾ ਸੀ, ਵੈਸੇ ਹੀ ਉਹ ਘਰੇ ਫਿਰਦੇ ਰਹਿੰਦੇ ਸੀ।
ਠੀਕ ਹੈ ਜੀ। ਠੀਕ ਹੈ ਜੀ। ਸ਼ੌਂਕ ਨੂੰ ਰੱਖੇ ਹੋਏ ਸੀਗੇ।
ਹਾਂ, ਮਿੱਡੂ ਮਾਨ ਦਾ ਇੱਕ ਗੁੱਲੂ ਬਹੁਤ ਪੁਰਾਣਾ ਖਿਡਾਰੀ, ਗੁਲਾਬ ਸਿੰਘ ਉਹਦਾ ਨਾਂ ਸੀ।
ਠੀਕ ਹੈ ਜੀ। ਗੁਲਾਬ ਸਿੰਘ ਗੁੱਲੂ।
ਹਾਂ,
ਠੀਕ ਹੈ ਜੀ।
ਉਹ ਉਹਦੀ ਭੈਣ ਸਾਡੇ ਪਿੰਡ ਵਿਆਹੀ ਤੇ ਉਹ ਇੱਥੇ ਰਹਿੰਦਾ ਸੀ, ਛੜਾ ਸੀਗਾ।
ਠੀਕ ਹੈ ਜੀ।
ਉਹ ਚੌੜ 'ਚ ਮੈਨੂੰ ਕਹਿਣ ਲੱਗ ਪਿਆ ਨਾ ਵੀ ਮੁਰਗਾ ਲੜਾਉਣਾ, ਮੈਂ ਕਿਹਾ ਲੜਾ ਲਾਂਗੇ।
ਅੱਛਾ ਜੀ।
ਮੈਨੂੰ ਉਸ ਟਾਈਮ 'ਤੇ ਨਾ ਤਾਂ ਇਹ ਪਤਾ ਸੀ ਵੀ ਖਾਰਾਂ ਵਾਲੇ ਮੁਰਗੇ ਨਾਲ ਨਹੀਂ ਲੜਾਈ ਦਾ ਹੁੰਦਾ ਕੱਚਾ ਮੁਰਗਾ, ਨਾ ਕੱਚੇ ਦਾ ਨਾ ਪੱਕੇ ਦਾ,
ਮਤਲਬ ਪੱਠੇ ਪੱਕੇ ਦਾ ਪਤਾ ਨਹੀਂ ਸੀਗਾ ਜੀ।
ਹਾਂ, ਕੋਈ ਪਤਾ ਨਹੀਂ ਸੀ।
ਹਾਂਜੀ।
ਮੈਂ ਉਹਦੇ ਨਾਲ ਜੋੜ ਪਾ ਤਾ।
ਹਾਂਜੀ।
ਮੇਰਾ ਜਿਹੜਾ ਪੱਠਾ ਸੀਗਾ ਨੌਵਾਂ ਮਹੀਨਿਆਂ ਦਾ,
ਠੀਕ ਹੈ ਜੀ।
ਹੈਂ, ਇਸ ਜਗ੍ਹਾ 'ਤੇ ਸਾਰੀਆਂ ਰੂੜੀਆਂ ਪਈਆਂ ਹੁੰਦੀਆਂ ਸੀ, ਆਹ ਸਾਡਾ ਪੁਰਾਣਾ ਘਰ ਨਾਲ, ਹੈਂ, ਉਹ ਇੱਥੇ ਖੁੱਲ੍ਹੇ ਫਿਰਦੇ ਫਿਰਦੇ ਰਹਿੰਦੇ ਸੀਗੇ।
ਠੀਕ ਹੈ ਜੀ। ਹਾਂਜੀ।
ਅਤੇ ਨਾ ਮੈਨੂੰ ਹੱਥ ਵੱਲ ਮਾਰਨ ਦਾ ਪਤਾ ਸੀ, ਨਾ ਮੈਨੂੰ ਸਾਂਭਣ ਦਾ ਪਤਾ।
ਠੀਕ ਹੈ ਜੀ। ਮਤਲਬ ਉਹੀ ਆਜ਼ਾਦ ਹੀ ਫਿਰਦੇ ਸੀ ਕੁੱਕੜ।
ਮੱਝਾਂ ਰੱਖੀਆਂ ਸੀ ਦੋ, ਮੈਂ ਉਹਨੂੰ ਮੱਖਣੀ ਪਾ ਦਿੰਦਾ ਹਰ ਰੋਜ਼।
ਹਾਂਜੀ। ਠੀਕ ਹੈ ਜੀ।
ਉਹ ਰੂੜੀਆਂ 'ਤੇ ਇੱਥੇ ਆਪੇ ਭੱਜ ਭੁੱਜ ਕੇ ਮਿਹਨਤ ਲੈ ਲੈਂਦੇ।
ਠੀਕ ਹੈ ਜੀ।
ਜਿਸ ਟਾਈਮ ਉਹ ਸਾਡਾ ਲੜਾਉਣ ਦਾ ਟਾਈਮ ਆਇਆ
ਹਾਂਜੀ।
ਤੇ ਮੈਂ ਸੋਚਿਆ ਵੀ ਮੇਰਾ ਮੁਰਗਾ ਕੌਣ ਲੜਾਊਗਾ।
ਹਾਂਜੀ।
ਫਿਰ ਸਾਡੇ ਇੱਕ ਠੇਕੇਦਾਰ ਦਾ ਹੁੰਦਾ ਸੀ ਬਾਵਾ ਸਿੰਘ,
ਹਾਂਜੀ।
ਉਹ ਮੈਨੂੰ ਕਹਿੰਦਾ ਵੀ ਤੂੰ ਸ਼ੇਰ ਕੋਲੇ ਜਾ,
ਠੀਕ ਹੈ ਜੀ।
ਜਿਹਨੂੰ ਕਿ ਮੈਂ ਉਸਤਾਦ ਬਾਅਦ 'ਚ ਪਾ ਲਿਆ ਉਸਤਾਦ
ਸ਼ੇਰ ਸਿੰਘ ਮਚਾਕੀ ਵਾਲੇ ਜੀ?
ਮਚਾਕੀ ਵਾਲੇ ਨੂੰ।
ਠੀਕ ਹੈ ਜੀ।
ਹੈਂ। ਮੈਂ ਉਹਨਾਂ ਪਾਸ ਗਿਆ, ਮੈਂ ਕਿਹਾ ਆਹ ਗੱਲ ਆ, ਉਹ ਕਹਿੰਦੇ ਕੋਈ ਨਹੀਂ ਲੜਾ ਦਿਆਂਗੇ।
ਹਾਂਜੀ।
ਉਹ ਜਦੋਂ ਅਸੀਂ ਖਾੜੇ 'ਚ ਗਏ, ਉਹ ਜਿਹੀਆਂ ਜਿਹੀਆਂ ਖਾਰਾਂ ਮੇਰੇ ਪੱਠੇ ਦੇ ਹਲੇ ਸਾਫ ਲੱਤ।
ਠੀਕ ਹੈ ਜੀ।
ਰੋਡਾ ਸੀ ਉਹਦੇ ਨਾਲ ਹੁੰਦਾ, ਉਹ ਵੀ ਬਹੁਤ ਪੁਰਾਣਾ ਖਿਡਾਰੀ ਸੀ।
ਠੀਕ ਹੈ ਜੀ।
ਉਹ ਮੈਨੂੰ ਕਹਿੰਦਾ ਹੌਲਦਾਰ ਆਹ ਕੰਮ ਕੀ ਕੀਤਾ? ਮੈਂ ਕੀ? ਕਹਿੰਦਾ ਉਹ ਪੱਕਾ ਮੁਰਗਾ, ਤੇਰਾ ਚੂਚਾ।
ਠੀਕ ਹੈ ਜੀ।
ਮੈਂ ਕਿਹਾ ਬਾਈ ਮੈਨੂੰ ਤਾਂ ਇੰਨਾ ਪਤਾ ਨਹੀਂ ਗਾ ਕੱਚੇ ਪੱਕੇ ਦਾ।
ਹਾਂਜੀ।
ਤੇ ਕਹਿੰਦਾ ਚੱਲ ਠੀਕ ਆ। ਅਸੀਂ ਸਾਡੇ ਬੀੜ ਦੇ ਰਾਹ 'ਤੇ ਪਿੜ ਹੁੰਦਾ ਸੀ, ਉੱਥੇ ਲੜਾ ਤਾ।
ਠੀਕ ਹੈ ਜੀ।
ਸਾਰਾ ਦਿਨ ਸਾਡਾ ਪੱਠਾ ਉਹਦੇ ਬਰਾਬਰ ਲੜਿਆ।
ਠੀਕ ਹੈ ਜੀ।
ਉਹ ਖਿਡਾਰੀ ਆ ਗਏ, ਰੋਡਾ ਤੇ ਸ਼ੇਰ ਆ ਗਏ।
ਠੀਕ ਹੈ ਜੀ।
ਮਹਿਮੂਆਣੇ ਦਾ ਮੇਲਾ ਹੁੰਦਾ ਸੀ, ਉਹ ਆ ਗਿਆ।
ਠੀਕ ਹੈ ਜੀ।
ਤਿੰਨ ਪੁਰਾਣੇ ਖਿਡਾਰੀ ਆ ਗਏ ਮੇਰੇ ਨਾਲ, ਉਹ ਲੜਾਤਾ।
ਠੀਕ ਹੈ ਜੀ।
ਉਹ ਪੱਠਾ ਜੀ ਸਾਰਾ ਦਿਨ ਉਹਦੇ ਨਾਲ ਬਰਾਬਰ ਲੜੀ ਗਿਆ।
ਠੀਕ ਹੈ ਜੀ। ਪਾਣੀਆਂ ਤੇ ਅੰਕਲ ਜੀ, ਪਾਣੀਆਂ ਤੇ ਲੜੇ?
ਪਾਣੀਆਂ ਤੇ।
ਠੀਕ ਹੈ ਜੀ।
ਗੱਲ ਜਾ ਪਈ ਅਗਲੇ ਦਿਨ ਤੇ
ਦੋ ਸੌ ਰੁਪਏ ਜੀ।
ਦੁੱਥ ਪੈ ਗਈ।
ਠੀਕ ਹੈ ਜੀ।
ਮੈਨੂੰ ਰੋਡਾ ਥੋੜ੍ਹਾ ਜਿਹਾ ਢਿੱਲਾ ਮੱਠਾ ਰਹਿੰਦਾ ਸੀ। ਉਹ ਵੇਖ ਲਾ ਚੇਸੋਂ ਵਾਲੇ ਤੋਂ ਰਿਕਸ਼ਾ ਲੈ ਕੇ ਗਿਆ, ਉਦੋਂ ਆਵਾਜਾਈ ਦੇ ਸਾਧਨ ਘੱਟ ਸੀ।
ਠੀਕ ਹੈ ਜੀ।
ਇੱਥੋਂ ਉਹਨੇ ਰਿਕਸ਼ਾ, ਉਹੀ ਰਿਕਸ਼ਾ ਉਹਨੇ ਵਾਪਸ ਨਹੀਂ ਮੋੜਿਆ, ਉਸੇ 'ਤੇ ਵਾਪਸ ਚਲਾ ਗਿਆ।
ਠੀਕ ਹੈ ਜੀ।
ਦਵਾਈ ਦਵੂਈ ਲੈਂਦਾ ਹੁੰਦਾ ਸੀ। ਅਤੇ ਸ਼ੇਰ ਸਿੰਘ ਮੇਰੇ ਘਰ ਰਹਿ ਪਿਆ ਰਾਤ ਨੂੰ ਮੁਰਗਾ ਸਾਂਭਣ ਵਾਸਤੇ।
ਹਾਂਜੀ। ਠੀਕ ਹੈ ਜੀ।
ਉਸ ਟਾਈਮ ਸਾਰੀ ਖੇਡ ਹੀ ਉਸੇ ਰਾਤ ਮੈਂ ਉਹਦੇ ਤੋਂ ਸਿੱਖ ਲਈ।
ਠੀਕ ਹੈ ਜੀ।
ਹੈਂ। ਤੜਕੇ ਮੁਰਗਾ ਮਹਿਮੂਆਣੇ ਵਾਲਾ ਮੇਲਾ ਕਹਿਣ ਲੱਗਾ ਅੱਜ ਮੇਲ, ਅਤੇ ਰੋਡਾ ਵੀ ਆ ਗਿਆ।
ਹਾਂਜੀ।
ਉਹ ਆ ਘਰ ਸਾਹਮਣਾ ਉੱਥੇ ਮੇਰਾ।
ਠੀਕ ਹੈ ਜੀ।
ਕਹਿਣ ਲੱਗੇ ਆਪਣਾ ਲਵਾ ਪੱਠਾ ਜੇ ਤੜਕੇ ਨਾ ਲੱਗਿਆ ਤਾਂ।
ਠੀਕ ਹੈ ਜੀ।
ਮੈਂ ਕਿਹਾ ਯਾਰ ਨਾ ਲੱਗਾ ਬਾਈ ਜੇ ਜਾਂ ਤਾਂ ਕੀ ਆ, ਉਹ ਬਿੱਲੀਆਂ ਜਾਂਦੀਆਂ ਵੇਖਿਆ। ਅਤੇ ਨਾ ਲੱਗਾ ਫਿਰ ਕੀ ਹੋ ਗਿਆ?
ਹਾਂਜੀ।
ਮੈਂ ਜਾਣ ਪੁਣੇ ਚ ਲਾਤਾ, ਗਾਂਹ ਤੋਂ ਤੁਹਾਨੂੰ ਪੁੱਛ ਕੇ ਲਾਇਆ ਕਰੂੰਗਾ ਮੈਂ।
ਸਹੀ ਹੈ ਜੀ।
ਉਹ ਭਾਈ ਸਾਹਿਬ ਜਦੋਂ ਅਸੀਂ ਖਾੜੇ 'ਚ ਛੱਡਿਆ ਉਦੋਂ ਪੇੜ ਹੁੰਦੇ ਸੀ, ਹੁਣ ਤਾਂ ਪੇੜ ਹੈ ਨਹੀਂ ਗੇ।
ਠੀਕ ਹੈ ਜੀ।
ਪੇੜ 'ਚ ਲੜਾਇਆ ਸੀ।
ਹਾਂਜੀ।
ਪੱਠੇ ਮੇਰੇ ਨੇ ਤਾਂ ਠਾਠਾਂ ਮਾਰ ਕੇ ਤੇ ਖੌਰੂ ਪੱਟਣ ਲੱਗ ਪਿਆ।
ਠੀਕ ਹੈ ਜੀ।
ਹੈਂ, ਤੇ ਮੇਲਾ ਬੜਾ ਮਜ਼ਾਕੀਆ ਸੀ ਮਹਿਮੂ ਆਇਆ।
ਹਾਂਜੀ।
ਇਹ ਕਹਿੰਦਾ, ਓਏ ਸ਼ੇਰ, ਪੱਠਾ ਤਾਂ ਉੱਠਦੇ ਗਲ ਪੈਂਦਾ, ਤੂੰ ਆਣਾ ਲੜਨਾ ਨਹੀਂ ਗਾ।
ਹਾਂਜੀ।
ਹੈਂ, ਚਲੋ ਜੀ ਛੱਡ ਤੇ। ਮਿੱਡੂ ਮਾਨ ਦੇ ਦੋ ਭਰਾ, ਤੁਸੀਂ ਸੁਣਿਆ ਹੋਣਾ, ਬਾਰਾ ਸਿੰਘ ਤੇ ਦਰਸ਼ਨ ਸਿੰਘ, ਸਕੇ ਭਰਾ ਦੋਨੇ।
ਹਾਂਜੀ। ਹਾਂਜੀ।
ਉਹ ਵੀ ਨਾਮਵਰ ਖਿਡਾਰੀ ਆ ਦੋਵੇਂ।
ਠੀਕ ਹੈ ਜੀ।
ਜਿਹੜਾ ਉਹਦਾ ਭਰਾ ਦਰਸ਼ਨ ਸੀ ਉਹ ਸਾਡੇ ਨਾਲ ਹੁੰਦਾ ਸੀ।
ਠੀਕ ਹੈ ਜੀ।
ਬਾਰਾ ਗੁੱਲੂ ਨਾਲ ਸੀ।
ਠੀਕ ਹੈ ਜੀ।
ਦੋਵੇਂ ਭਰਾ ਹੀ ਲੜਾ ਰਹੇ ਸੀ, ਦੋਵੇਂ ਭਰਾ ਮਾਹੌਰ ਸੀ
ਠੀਕ ਆ, ਮਤਲਬ ਵਿੱਚ ਦੋਨੇ ਭਾਈ ਖੜੇ ਸੀ ਕੁੱਕੜਾਂ ਦੇ।
ਦੋਨਾਂ ਦੋਵੇਂ।
ਠੀਕ ਹੈ ਜੀ।
ਪਹਿਲਾ ਪਾਣੀ ਲੜਿਆ ਤੇ ਤਿੰਨ ਪਾਣੀ ਬਚ ਗਏ ਸੀ, ਪੰਜ ਚਾਰ ਚਾਰ ਪਾਣੀ ਲੜ ਗਏ ਸੀ।
ਠੀਕ ਹੈ ਜੀ।
ਅਸੀਂ ਲੰਮੇ ਲੜਾਏ, ਸਿਆਲ ਦੇ ਦਿਨ ਸੀਗੇ, ਟਾਈਮ ਹੋ ਜਾਂਦਾ ਤੈਨੂੰ ਪਤਾ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਪਹਿਲੇ ਪਾਣੀ ਬਰਾਬਰ ਉੱਡਿਆ ਸਾਡਾ ਪੱਠਾ।
ਠੀਕ ਹੈ ਜੀ।
ਦੂਜਾ ਪਾਣੀ ਛੱਡਿਆ, ਸਾਡੇ ਪੱਠੇ ਨੇ ਲੱਤ ਮਾਰੀ, ਉਹ ਐਂ ਪਿਆ ਜਿਵੇਂ ਕਈਆਂ ਦਿਨਾਂ ਦਾ ਮਰਿਆ ਪਿਆ ਹੁੰਦਾ।
ਹਾਂਜੀ। ਠੀਕ ਹੈ ਜੀ।
ਹੈਂ, ਬਾਰਾਂ ਪਾਣੀ ਚੱਕ ਕੇ ਲੈ ਗਿਆ।
ਹਾਂਜੀ।
ਅੱਧਾ ਘੰਟਾ ਟਾਈਮ ਹੁੰਦਾ ਪਾਣੀ ਦਾ ਸਾਡਾ,
ਹਾਂਜੀ।
ਤੇ ਅੱਧਾ ਘੰਟਾ ਹੋ ਗਿਆ ਤੇ ਦਰਸ਼ਨ ਆਪਦੇ ਭਰਾ ਨੂੰ ਕਹਿੰਦਾ, ਬਾਰੇ ਨੂੰ ਕਹਿੰਦਾ, ਲਿਆ ਹਾਂ ਪੁੱਤ ਇੱਧਰ ਆ, ਖਾੜੇ 'ਚ ਪੁੱਤ ਇੱਧਰ।
ਹਾਂਜੀ।
ਹੈਂ, ਜਦੋਂ ਫਿਰ ਇੱਥੋਂ ਕੰਨ ਪੱਟੀ ਮਾਰੀ ਪੱਠੇ ਨੇ, ਕੁੱਕੜ ਉਹਨਾਂ ਦਾ ਬੰਦੇ ਲੰਘ ਗਿਆ, ਭੱਜ ਗਿਆ, ਭੱਜ ਗਿਆ।
ਹਾਂਜੀ। ਭੱਜ ਗਿਆ। ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਇਹ ਸ਼ੇਰ ਰੋਡਾ ਮੇਲਾ ਮੇਰੀ ਤਾਂ ਕਰਨ ਲੱਗ ਪਏ ਵੀ ਇਹਦੇ ਕੋਲੇ ਨਸਲ ਚੰਗੀ ਆ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਪਹਿਲਾਂ ਦੇ ਕੁੱਕੜ ਹੈਗੇ ਆ ਪੁਰਾਣੇ।
ਹਾਂ, ਇਹ ਨਸਲ ਚੰਗੀ ਇਹਦੇ ਕੋਲੇ, ਜਿਹੜਾ ਨੌਵਾਂ ਮਹੀਨਿਆਂ ਦਾ ਪੱਠਾ ਦੂਸਰੇ 'ਤੇ ਲੜ ਗਿਆ, ਇਹ ਚੰਗੀ ਨਸਲ ਆ।
ਠੀਕ ਹੈ ਜੀ। ਵੱਡੇ ਕੁੱਕੜ ਨੂੰ ਹਰਾ ਗਿਆ। ਸਹੀ ਹੈ ਜੀ। ਠੀਕ ਹੈ ਜੀ।
ਫਿਰ ਕੁਛ ਮੈਂ ਵੀ ਇਹਨਾਂ ਦਾ ਤੇਜ਼ ਕਰਨ ਲੱਗ ਪਿਆ।
ਠੀਕ ਹੈ ਜੀ।
ਫਿਰ ਆਵਾਜਾਈ ਹੋ ਗਈ ਆਪਸ ਵਿੱਚ, ਮੈਨੂੰ ਸ਼ੌਕ ਪੈ ਗਿਆ।
ਠੀਕ ਹੈ ਜੀ। ਅੰਕਲ, ਇਹ ਕਿਹੜੇ ਸੰਨ ਦੀ ਗੱਲ ਹੋਈ ਜੀ ਜਦੋਂ ਮੰਨ ਲਓ ਤੁਸੀਂ ਇਹ ਜੋੜ ਲੜਿਆ ਤੁਹਾਡਾ?
ਇਹ ਹੈਗਾ ਜੀ ਪਝੱਤਰ ਛਿਹੱਤਰ ਦੀ ਗੱਲ ਆ।
ਮਤਲਬ ਪਝੱਤਰ ਛਿਹੱਤਰ ਤੁਸੀਂ ਪਹਿਲਾ ਮੁਰਗਾ ਲੜਾਇਆ ਆਪਦੇ ਕੰਨੀਓ?
ਹਾਂ, ਆਹ ਲੈ ਲਓ,
ਉਦੋਂ ਕੋਈ ਸ਼ੌਂਕ ਵੀ ਨਹੀਂ ਸੀ, ਇੱਕ ਨਾਰਮਲ ਇੱਕ ਮੰਨ ਲਓ ਕਿਸੇ ਬੰਦੇ ਦੇ ਕਹਿਣ ਦੇ ਜਜ਼ਬਾਈ ਦੇ ਤੌਰ ਤੇ ਹੋ ਗਿਆ।
ਸ਼ੌਕ ਨਹੀਂ, ਐਵੇਂ ਘਰੇ ਫਿਰਦੇ ਸੀਗੇ ਬਸ। ਹਾਂ
ਕੁੱਕੜ ਪਹਿਲਾਂ ਦੇ ਸੀਗੇ ਆਪਣੇ ਕੋਲੇ।
ਹਾਂ।
ਠੀਕ ਹੈ ਜੀ। ਫਿਰ ਤੁਸੀਂ ਜਦੋਂ ਅੰਕਲ ਸ਼ੇਰ ਦੇ ਚੇਲੇ ਪਏ ਜੀ, ਉਦੋਂ ਮੰਨ ਲਓ ਕਿਹੜੇ ਸੰਨ ਦੇ, ਕਿੰਨਾ ਟਾਈਮ ਬਾਅਦ ਪਏ ਉਦੋਂ?
ਉਦੋਂ ਕੋਈ ਮੈਂ ਨਾ ਦਸ ਸਾਲ ਬਾਅਦ ਚੇਲਾ ਪਿਆ ਉਹਦਾ।
ਠੀਕ ਹੈ ਜੀ।
ਹਾਂ।
ਸ਼ੇਰ ਸਿੰਘ ਮਚਾਕੀ ਵਾਲਿਆਂ ਦਾ।
ਹਾਂ।
ਠੀਕ ਹੈ ਜੀ। ਉਦੋਂ ਅੰਕਲ ਹੋਰ ਆਪਣੇ ਇਹਨਾਂ ਤੋਂ ਬਿਨਾਂ ਹੋਰ ਕਿਹੜੇ ਖਿਡਾਰੀ ਹੁੰਦੇ ਸੀਗੇ ਜਿਹੜੇ ਮੰਨ ਲਓ ਉਦੋਂ ਨਾਮਵਾਰ ਸੀਗੇ, ਤੁਹਾਨੂੰ ਪਤਾ ਹੋਵੇ ਪੁਰਾਣੇ ਖਿਡਾਰੀ?
ਦੇਖੋ ਜੀ, ਰੋਡਾ ਭਾਗ ਨਵੇਂ ਕਿਲ੍ਹੇ ਦਾ, ਰੋਡਾ ਹੀ ਚੇਤ ਸਿੰਘ ਵਾਲੇ ਦਾ, ਮੇਲਾ ਸਿੰਘ ਸੀ ਮਹਿਮੂਆਣੇ ਦਾ, ਸ਼ੇਰ ਸਿੰਘ ਸੀ ਮਚਾਕੀ ਦਾ,
ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਿਸ਼ਨਾ ਸਿੰਘ ਸੀ, ਉਹ ਵੀ ਚੇਤ ਸਿੰਘ ਵਾਲੇ ਦਾ ਸੀ।
ਠੀਕ ਹੈ ਜੀ।
ਅਤੇ ਇਹ ਬਾਰੇ ਹੋਣੀ ਮਿੱਡੂ ਮਾਨ ਦੇ ਸੀਗੇ, ਆਤਮਾ ਮਿੱਡੂ ਮਾਨ ਦਾ ਸੀ, ਦਰਸ਼ਨ ਮਿੱਡੂ ਮਾਨ ਦਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਰੇ ਪੁਰਾਣੇ ਨਾਮਵਾਰ ਖਿਡਾਰੀ ਸੀ, ਜੱਦੀ ਪੁਰਸ਼ੀ, ਪਹਿਲਾਂ ਤੋਂ ਸੀ।
ਪਹਿਲਾਂ ਤੋਂ ਸੀਗੇ ਜੀ ਚੱਲੇ ਖਾਨਦਾਨੀ ਮੰਨ ਲਓ ਕਹਿ ਲਈਏ ਆਪਾਂ ਜਿਵੇਂ
ਹਾਂ, ਤਾਂ ਪਿਓ ਦਾਦਿਆਂ ਤੋਂ ਇਹਨਾਂ ਕੋਲੇ ਗਾਂ
ਨਸਲਾਂ ਆਈਆਂ ਵੀਆਂ ਸੀਗੀਆਂ ਤੇ ਖੇਡ।
ਨਸਲਾਂ ਤੁਰੀਆਂ ਆਈਆਂ। ਹਾਂ,
ਸਹੀ ਹੈ ਜੀ। ਉਦੋਂ ਮਤਲਬ ਉਸ ਸਮੇਂ ਇਕੱਲੇ ਪਾਣੀਆਂ ਤੇ ਮੁਰਗੇ ਲੜਦੇ ਸੀ ਜਾਂ ਸੁੱਕੇ ਵੀ ਲੜਦੇ ਸੀਗੇ ਜੀ?
ਸਾਡੇ ਸੁੱਕਾ ਨਹੀਂ ਸੀ ਲੜਦਾ ਕੋਈ ਵੀ, ਅਸੀਂ ਕਦੇ ਸੁੱਕਿਆਂ ਦਾ ਨਾਮ ਨਹੀਂ ਸੁਣਿਆ ਸੀ, ਪਾਣੀਆਂ 'ਤੇ ਲੜਦੇ।
ਪਾਣੀਆਂ ਤੇ ਲੜਦੇ ਸੀਗੇ। ਠੀਕ ਹੈ ਜੀ। ਪਾਣੀਆਂ ਤੇ ਲੜਦੇ ਸੀਗੇ। ਠੀਕ ਹੈ ਜੀ। ਉਦੋਂ ਬਾਅਦ ਫਿਰ ਮੰਨ ਲਓ ਜਦੋਂ ਤੁਸੀਂ ਪੁਲਿਸ ਦੇ ਵਿੱਚ ਭਰਤੀ ਹੋਏ ਹੋ ਜੀ, ਉਹ ਚੀਜ਼ ਨੇ ਤੁਹਾਡਾ ਕੋਈ ਸ਼ੌਂਕ ਤੇ ਕੋਈ ਅਸਰ ਪਾਇਆ ਵੀ ਜਾਂ ਉਦੋਂ ਵਧਿਆ ਜਾਂ ਘਟਿਆ? ਕਈ ਵਾਰੀ ਬੰਦਾ ਮੰਨ ਲਓ ਇੱਕ ਤਾਂ ਸ਼ੌਂਕ ਕੱਚੇ ਤੌਰ ਤੇ ਹੁੰਦਾ ਕਈ ਵਾਰੀ, ਜਿਵੇਂ ਮੰਨ ਲਓ ਹੁਣ ਮੈਂ ਅੱਜ ਰੱਖ ਲਏ, ਕੱਲ੍ਹ ਨੂੰ ਮੈਂ ਕਿਸੇ ਕੰਮ 'ਚ ਬਿਜ਼ੀ ਹੋ ਗਿਆ ਜਾਂ ਮੈਨੂੰ ਕੋਈ ਨੌਕਰੀ ਮਿਲ ਗਈ, ਉਹ ਚੀਜ਼ ਨੇ ਤੁਹਾਡੇ ਸ਼ੌਂਕ ਤੇ ਕੋਈ ਅਸਰ ਪਾਇਆ ਜਾਂ ਵਧਿਆ ਜਾਂ ਘਟਿਆ?
ਦੇਖੋ ਜੀ, ਜਿਹੜਾ ਜਿਹਨੂੰ ਮੈਂ ਉਸਤਾਦ ਪਾਇਆ ਸ਼ੇਰ ਸਿੰਘ ਨੂੰ,
ਹਾਂਜੀ।
ਉਹ ਸਾਰੀ ਖੇਡ ਮੈਨੂੰ ਦਿੰਦਾ ਸੀ।
ਠੀਕ ਹੈ ਜੀ।
ਮੈਂ ਉਹਨੂੰ ਕਿਹਾ ਵੀ ਮੈਂ ਨਹੀਂ ਲੈਣੀ, ਮੇਰਾ ਡਿਊਟੀ ਦਾ ਕੰਮ ਆ, ਮੈਂ ਆਵਾਂ ਜਾਂ ਨਾ ਆਵਾਂ,
ਠੀਕ ਹੈ ਜੀ। ਹਾਂਜੀ। ਸਹੀ ਹੈ ਜੀ।
ਇਹ ਖੇਡ ਤੁਸੀਂ ਕਿਸੇ ਹੋਰ ਨੂੰ ਦੇ ਦਿਓ।
ਠੀਕ ਹੈ ਜੀ।
ਪਰ ਜਦੋਂ ਬਾਜੀ ਲੜਦੀ ਸੀ, ਜੇ ਮੇਰਾ ਟਾਈਮ ਹੁੰਦਾ ਸੀ, ਮੈਂ ਜ਼ਰੂਰ ਬਾਜੀ 'ਤੇ ਆਉਂਦਾ।
ਹਾਂਜੀ, ਪਹੁੰਚਦੇ ਸੀ।
ਹਾਂ,
ਸਹੀ ਹੈ ਜੀ। ਮੰਨ ਲਓ ਵੀ ਸ਼ੌਂਕ ਆਪਦੀ ਥਾਂ ਤੇ ਰੱਖਿਆ, ਡਿਊਟੀ ਆਪਦੀ ਥਾਂ ਤੇ ਰੱਖੀ, ਦੋਨੇ ਚੀਜ਼ਾਂ ਨੂੰ ਨਾਲ ਨਾਲ ਲੈ ਕੇ ਚੱਲੇ।
ਡਿਊਟੀ ਵੀ ਕੀਤੀ, ਸ਼ੌਂਕ ਵੀ। ਹਾਂ,
ਸਹੀ ਹੈ ਜੀ। ਤੇ ਉਸ ਤੋਂ ਬਾਅਦ ਫਿਰ ਅੰਕਲ ਜੀ ਜਦੋਂ ਮੰਨ ਲਓ ਤੁਸੀਂ ਚੰਗੀ ਤਰ੍ਹਾਂ ਸ਼ੌਂਕ ਦੇ ਵਿੱਚ ਆ ਗਏ, ਫਿਰ ਤੁਹਾਨੂੰ ਸ਼ੌਂਕ ਮੰਨ ਲਓ ਕੁੱਕੜ ਕਾਕੜ ਫਿਰ ਤੁਸੀਂ ਕਿਵੇਂ ਸਾਂਭਣ ਲੱਗੇ ਜਾਂ ਕਿੰਨੇ ਕੁ ਰੱਖੇ ਘਰੇ? ਮੰਨ ਲਓ ਉਹ ਚੀਜ਼ ਬ- ਇੱਕ ਤਾਂ ਹੁੰਦਾ ਵੀ ਜਦੋਂ ਤੁਹਾਡਾ ਧਿਆਨ ਹੈ ਨਹੀਂ ਇਹ ਚੀਜ਼ ਬੰਨੀ, ਇੱਕ ਤੁਹਾਡੀ ਪੂਰੀ ਗੌਰ ਹੀ ਹੋ ਗਈ ਵੀ ਹੁਣ ਆਪਾਂ ਆਹ ਚੀਜ਼ ਤੇ ਉਹ ਕਰਨਾ, ਉਦੋਂ ਤੁਸੀਂ ਕਿਵੇਂ ਉਹ ਚੀਜ਼ ਨੂੰ ਸਾਂਭਣ ਲੱਗੇ ਵੀ ਆਪਾਂ ਆਹ ਚੀਜ਼ ਅੱਗੇ ਕਰਨੀ ਆ, ਜਾਂ ਬੰਦੇ ਦੇ ਦਿਮਾਗ 'ਚ ਹੁੰਦੀ ਆ ਜਿਵੇਂ ਕਹਿ ਲਈਏ?
ਹੂੰ ਹੂੰ ਹਾਂ ਹਾਂ ਰੁਚੀ ਉਹਦੇ 'ਚ ਇਹ ਸੀ ਕਿ ਜਿਹੜਾ ਮੁਰਗਾ ਮੈਨੂੰ ਲਿਆ ਕੇ ਦਿੱਤਾ ਸੀ ਨਾ,
ਠੀਕ ਹੈ ਜੀ।
ਬਰੂ ਵਾਲੇ ਦਾ ਸੀਗਾ, ਬਹੁਤ ਪੁਰਾਣਾ ਖਿਡਾਰੀ, ਅਤੇ ਮੇਰੇ ਪਿੰਡ ਦਾ ਇੱਕ ਮਹਿੰਦਰ ਸਿੰਘ ਹੁੰਦਾ ਸੀ, ਇਹ ਸੀ ਵਿਆਹਿਆ ਉੱਥੇ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਸੀ ਕੈਲਾ ਕੈਲਾ ਖਿਡਾਰੀ ਬਹੁਤ ਪੁਰਾਣਾ ਬਰੂ ਵਾਲੇ।
ਬਰੂ ਵਾਲੇ ਜੀ। ਠੀਕ ਹੈ ਜੀ।
ਇਹ ਮੈਨੂੰ ਕਹਿੰਦਾ ਮੈਂ ਤੈਨੂੰ ਮੁਰਗੇ ਉਹਦੇ ਤੋਂ ਲਿਆ ਕੇ ਦਿੰਦਾ।
ਠੀਕ ਹੈ ਜੀ।
ਇਹ ਮਹਿੰਦਰ ਸਿੰਘ ਕਹਿੰਦਾ।
ਹਾਂਜੀ।
ਇਹਨੇ ਮੈਨੂੰ ਜੋੜੀ ਉੱਥੋਂ ਲਿਆਤੀ।
ਠੀਕ ਹੈ ਜੀ।
ਮੈਂ ਉਹਦੇ ਬੱਚੇ ਕਢਾ ਲਏ।
ਠੀਕ ਹੈ ਜੀ।
ਉਹ ਸੱਤ ਪੱਠੇ ਤੇ ਦੋ ਪੱਠੀਆਂ ਨਿਕਲੀਆਂ।
ਠੀਕ ਹੈ ਜੀ।
ਉਹਨਾਂ ਦੇ ਵਿੱਚੋਂ ਮੈਂ ਦੋ ਪੱਠੇ ਬਾਜੀ ਲੜਾਏ, ਦੋਨੇ ਵੱਧ ਗਏ।
ਠੀਕ ਹੈ ਜੀ।
ਹੂੰ। ਹੌਲੀ ਹੌਲੀ ਫਿਰ ਮੇਰੀ ਦਿਲਚਸਪੀ ਵੱਧਦੀ ਗਈ।
ਵੱਧ ਹੀ ਗਈ। ਠੀਕ ਹੈ ਜੀ।
ਪਰ ਮੇਰੇ ਅੱਜ ਮੇਰੇ ਕੋਲੇ ਮੁਰਗੇ ਥੋੜ੍ਹੇ, ਮੇਰੇ ਕੋਲੇ ਪੰਜਾਹ ਪੰਜਾਹ ਜਾਨਵਰ ਹੁੰਦੇ, ਵੱਧ ਹੁੰਦੇ।
ਵੱਧ ਹੁੰਦੇ ਸੀ ਪਹਿਲਾਂ ਤੋਂ। ਠੀਕ ਹੈ ਜੀ। ਇਹ ਅੰਕਲ ਜੀ ਹੁਣ ਕਿੰਨੇ ਕੁ ਚੇਲੇ ਆ ਤੁਹਾਡੇ?
ਚੇਲੇ ਤੀਹ ਪੈਂਤੀ ਹੋਣੇ ਆ, ਪਰ ਜਿਹੜਾ ਹੁਣ ਮੈਨੂੰ ਕਹਿੰਦਾ ਚੇਲਾ ਪੈਣ ਨੂੰ, ਮੈਂ ਉਹਨੂੰ ਜਵਾਬ ਦੇ ਦਿੰਦਾ।
ਹੁਣ ਤਾਂ ਟਾਈਮ ਹੀ ਉਹ ਜਿਹਾ ਚੱਲ ਪਿਆ ਜੀ, ਤੁਹਾਨੂੰ ਪਤਾ ਹੀ ਆ।
ਕਿਉਂ ਅਗਲੇ ਸੋਚਦੇ ਆ ਜਿਹੜੇ ਆ ਸ਼ਹਿਰਾਂ ਦੇ ਲੋਕ ਆ ਨਾ, ਭੈਣ ਹਜ਼ਾਰ ਦੋ ਹਜ਼ਾਰ ਰੁਪਈਆ ਖਰਚੋ, ਪੱਗ ਦੇ ਦਿਓ, ਇੱਕ ਡੱਬਾ ਦੇ ਦਿਓ ਅਤੇ ਜੁੱਤੀ ਲੈ ਲਓ ਅਤੇ ਸਾਰੀ ਉਮਰ ਇਹ ਤੋਂ ਕੁੱਕੜ ਚੱਕੀ ਜਾਵਾਂਗੇ।
ਸਹੀ ਹੈ ਜੀ। ਚੀਜ਼ ਲੈ ਲਓ, ਸਹੀ ਹੈ ਜੀ। ਸਕੀਮਾਂ ਲਾਉਂਦੇ ਆ ਜੀ ਲੋਕ, ਬਿਲਕੁਲ ਸਹਿਮਤ ਹਾਂ ਜੀ।
ਹੈਂ, ਠੀਕ ਹੈ ਨਾ।
ਅੰਕਲ ਇੱਕ ਚੰਗੇ ਚੇਲੇ ਦੇ ਵਿੱਚ ਕਿਹੜੇ ਗੁਣ ਦੇਖਦੇ ਹੋ ਕਿ ਹਾਂ ਆਹ ਬੰਦਾ, ਆਪਾਂ ਕਿਸੇ ਬੰਦੇ ਨੂੰ ਪਹਿਲਾਂ ਦੇਖਦੇ ਹਾਂ, ਜਿਵੇਂ ਹੁਣ ਸੁਖਮੰਦਰ ਤੁਹਾਡਾ ਚੇਲਾ ਹੋ ਗਿਆ, ਇਹਨੂੰ ਤੁਸੀਂ ਚੇਲਾ ਪਾਉਣ ਤੋਂ ਪਹਿਲਾਂ ਮਾੜਾ ਮੋਟਾ ਬੰਦਾ ਦੇਖਦਾ ਵੀ ਆਹ ਬੰਦੇ 'ਚ ਯਾਰ ਆਹ ਗੁਣ ਹੈਗਾ।
ਹੂੰ। ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਦੇਖਦਾ ਵੀ ਉਹਦੇ ਘਰ ਜਗ੍ਹਾ ਰੱਖਣ ਨੂੰ ਹੈਗੀ ਆ ਕੁੱਕੜ।
ਠੀਕ ਹੈ ਜੀ। ਹਾਂਜੀ।
ਸ਼ਹਿਰ ਦੇ ਵਿੱਚ ਕੋਠਿਆਂ 'ਤੇ ਖੁੱਡੇ ਪਾਏ ਉੱਤੇ ਰੱਖੇ ਆ।
ਕੋਠਿਆਂ ਤੇ ਪਾਇਆ, ਸਹੀ ਹੈ ਜੀ, ਤਾਂ ਹਾਂ ਜਗ੍ਹਾ ਹੈ ਨਹੀਂ।
ਹੈਂ,
ਸਹੀ ਹੈ ਜੀ।
ਫਿਰ ਮੈਂ ਉਹਨੂੰ ਚਾਰ ਪੰਜ ਸਾਲ ਉਹਨੂੰ ਤੋਰੀ ਫਿਰਦਾ, ਦੇਖਦਾ ਵੀ ਇਹ ਕੀ ਕਰਦਾ ਕੀ ਨਹੀਂ ਕਰਦਾ।
ਸਹੀ ਹੈ ਜੀ। ਪਰਖਦੇ ਹਾਂ। ਠੀਕ ਹੈ ਜੀ, ਬਿਲਕੁਲ।
ਜੇ ਮੈਨੂੰ ਜਚੇ ਤਾਂ ਫਿਰ ਮੈਂ ਪਾਉਣਾ।
ਠੀਕ ਹੈ ਜੀ।
ਹਾਂ
ਮੰਨ ਲਓ ਪਹਿਲਾਂ ਆਪਾਂ ਬੰਦੇ ਬਾਰੇ ਪਤਾ ਕਰਦੇ ਹਾਂ ਪ੍ਰੋਪਰ ਵੀ ਕਿਵੇਂ ਆ ਬੰਦਾ।
ਹਾਂ, ਪ੍ਰੋਪਰ ਸਭ ਤੋਂ ਪਹਿਲਾਂ ਮੈਂ ਜਗ੍ਹਾ ਦੇਖਦਾ ਵੀ ਇਹਦੇ ਘਰ ਮੁਰਗਾ ਰੱਖਣ ਨੂੰ ਜਗ੍ਹਾ ਹੈਗੀ ਆ।
ਸਹੀ ਹੈ ਜੀ। ਤੇ ਅੰਕਲ ਜਿਵੇਂ ਮੰਨ ਲਓ ਹੁਣ ਤੁਸੀਂ ਹੁਣ ਦੱਸੀ ਆ, ਤੁਸੀਂ ਅੱਜ ਵੀ ਆਪਦੇ ਮੂੰਹੋਂ ਇਹ ਚੀਜ਼ ਮੰਨਦੇ ਹੋ ਵੀ ਆਪਾਂ ਨੂੰ ਉਹਨੇ ਅੰਕਲ ਨੇ ਉੱਥੋਂ ਲਿਆ ਕੇ ਦਿੱਤੇ ਮੁਰਗੇ ਜੋੜਾ, ਹਨਾ ਜੀ?
ਹੂੰ
ਅੱਜ ਕੱਲ੍ਹ ਇੱਕ ਨਵਾਂ ਕੰਮ ਚੱਲਿਆ ਵਾ, ਮੰਨ ਲਓ ਹੋਮ ਬਰੀਡ ਦਾ ਤੁਸੀਂ ਕੀ ਮਤਲਬ ਸਮਝਦੇ ਹੋ?
ਹੂੰ।
ਹੋਮ ਬਰੀਡ ਕਦੋਂ ਬਣਦੀ ਆ ਜਾ ਕੇ, ਕਿੰਨੇ ਸਾਲਾਂ ਤੋਂ ਜਿਹੜੀ ਚੀਜ਼ ਸਾਂਭੀ ਆਪਾਂ ਉਹਨੂੰ ਕਹਿ ਸਕਦੇ ਵੀ ਹਾਂ ਜੀ ਇਹ ਮੇਰੀ ਹੋਮ ਬਰੀਡ ਆ?
ਹੋਮ ਬਲੀਡ ਤਾਂ ਆਪਾਂ ਉਹਨੂੰ ਕਹਿ ਸਕਦੇ ਹਾਂ ਪਾਸੇ ਜਾਨਵਰ ਨਾ ਪਾਓ ਲਿਆ ਕੇ, ਆਪਦੇ ਕਢਾਓ।
ਹਾਂਜੀ। ਆਪਦੇ ਕਢਾਓ।
ਠੀਕ ਆ, ਮੈਨੂੰ ਉਹਨੇ ਲਿਆ ਤੇ ਮੈਂ ਅੱਜ ਵੀ ਉਹਦਾ ਨਾਂ ਉਸ ਬੰਦੇ ਦਾ ਲੈਂਦਾ।
ਲੈ ਰਹੇ ਹੋ।
ਪੰਜਾਹ ਸਾਲ ਬਾਅਦ ਵੀ ਮੈਂ ਉਸ ਬੰਦੇ ਦਾ ਨਾਂ ਲੈ ਰਿਹਾ ਵੀ ਜਿਹਨੇ ਮੈਨੂੰ ਲਿਆ ਕੇ ਦਿੱਤੇ।
ਬਿਲਕੁਲ ਜੀ, ਮੈਂ ਉਹੀ ਗੱਲ ਕਰ ਰਿਹਾ ਨਾ। ਹਾਂਜੀ, ਕਿਉਂਕਿ
ਉਸ ਤੋਂ ਬਾਅਦ ਸਮਝ ਲਓ ਵੀ ਮੇਰੀ ਹੋਮ ਬਰੀਡ ਆ।
ਬਿਲਕੁਲ ਜੀ, ਕਿਉਂਕਿ ਅੱਜ ਕੱਲ੍ਹ ਕੰਮ ਆਈ ਆ ਵੀ ਜੀ ਮੰਨ ਲਓ ਮੈਂ ਅੱਜ ਕੁੱਕੜ ਮੁੱਲ ਲੈ ਲਿਆ, ਮਹੀਨੇ ਨੂੰ ਉਹਦੇ ਬੱਚੇ ਕਢਾ ਕੇ ਅਗਲੇ ਨੂੰ ਦੇ ਤਾ, ਉਹ ਮੇਰੀ ਹੋਮ ਬਰੀਡ ਮੇਰੇ ਕੋਲ ਬਣ ਗਈ। ਅੱਜ ਕੱਲ੍ਹ ਇਹ ਕੰਮ ਹੋਇਆ ਵਾ ਜੀ।
ਅਸੀਂ ਨਹੀਂ ਤਾਂ ਹੀ ਤੇ ਚੇਲਾ ਪਾਉਣੋਂ ਹਟਾਤੇ ਅਸੀਂ, ਪਾਉਂਦੇ ਨਹੀਂ।
ਸਹੀ ਹੈ ਜੀ। ਕਿਉਂਕਿ ਹੁਣ ਪਹਿਲਾਂ ਨਾਲੋਂ ਸ਼ੌਂਕ ਵੀ ਵੱਧ ਰਿਹਾ ਜੀ। ਤੇ
ਸ਼ੌਂਕ ਵੱਧ ਰਿਹਾ, ਪਰ ਸ਼ੌਂਕ ਆ ਮਤਲਬ ਪ੍ਰਸਤ ਦਾ।
ਮਤਲਬ ਰਸਤਾ ਕੋਈ ਵੀ ਚੀਜ਼ ਅੰਕਲ ਜੀ ਜਿੰਨੀ ਵਧੂਗੀ, ਉਹਦੇ ਵਿੱਚ ਚੰਗੇ ਬੰਦੇ ਵੀ ਐਂਟਰ ਹੋਣਗੇ ਤੇ ਨਾਲ ਮਾੜਿਆਂ ਨੇ ਵੀ ਹੋਣਾ ਹੀ ਹੋਣਾ, ਹਨਾ?
ਹਾਂ, ਮਾੜੇ ਮਾੜੇ ਬਾਹਲੇ, ਚੰਗੇ ਘੱਟ ਆ।
ਚੰਗੇ ਘੱਟ ਆ, ਕਿਉਂਕਿ ਹਰੇਕ ਬੰਦਾ ਆਪਦਾ ਲਾਲਚ ਦੇਖ ਕੇ ਚੱਲਦਾ ਗਾ ਜੀ।
ਹਾਂ।
ਉਹ ਚੀਜ਼ ਹੁੰਦੀ ਆ ਜੀ, ਬਿਲਕੁਲ ਹੀ ਸਹਿਮਤ ਆ ਤੁਹਾਡੀ ਗੱਲ ਨਾਲ।
ਹੂੰ
ਤੇ ਅੰਕਲ ਜੀ ਇੱਕ ਮੰਨ ਲਓ ਜਿਵੇਂ ਉਦੋਂ ਬਾਅਦ ਫਿਰ ਤੁਸੀਂ ਉਹ ਕੁੱਕੜ ਲੜਾਇਆ ਪਹਿਲਾਂ, ਕੋਈ ਇਹੋ ਜਿਹਾ ਮੁਰਗਾ ਜ਼ਿੰਦਗੀ 'ਚ ਲੜਿਆ ਹੋਵੇ ਤੁਹਾਨੂੰ ਜਿੱਥੇ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਵੇ ਵੀ ਯਾਰ ਹਾਂ ਅੱਜ ਆਪਣੀ ਕਿੱਲੀ ਬੜੀ ਅੜੀ ਆ ਤੇ ਜੇ ਨਿਕਲੇ ਤਾਂ ਲੋਟਾ?
ਹੂੰ। ਉਸ ਤੋਂ ਬਾਅਦ ਫਿਰ ਮੈਂ ਉਹ ਜਿਹੜੇ ਮੁਰਗੇ ਬਰੂ ਵਾਲੀ ਤੋਂ ਲੜ ਆਏ ਸੀ, ਉਹਦਾ ਇੱਕ ਭਰਾ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਵੀ ਪੱਠਾ ਨੌਵਾਂ ਮਹੀਨਿਆਂ ਦਾ ਮੈਂ ਲੜਾਤਾ ਸੀ,
ਹਾਂਜੀ। ਹਾਂਜੀ।
ਉਹਦਾ ਭਰਾ ਇੱਕ ਬਿੰਗਮ ਸੀ।
ਠੀਕ ਹੈ ਜੀ।
ਉਸ 'ਤੇ ਮੈਨੂੰ ਇੰਨਾ ਨਹੀਂ ਸੀ ਪਤਾ ਵੀ ਇਹ ਬਿੰਗਮ ਵੀ ਹੁੰਦੇ ਆ।
ਠੀਕ ਹੈ ਜੀ। ਮੰਨ ਲਓ ਇਕੱਲੇ ਉਹੀ ਪਤਾ ਹੀ ਵੀ ਸੀਲ ਆ ਇੱਕ ਤਰ੍ਹਾਂ ਦਾ।
ਸੀਲ ਆ।
ਠੀਕ ਹੈ ਜੀ।
ਉਹ ਮੈਂ ਦੇ ਦਿੱਤਾ ਪਿੰਡ ਕੰਮਿਆਣੇ।
ਠੀਕ ਹੈ ਜੀ।
ਜਦੋਂ ਹੌਲੀ ਹੌਲੀ ਫਿਰ ਮੈਂ ਖਿਡਾਰੀਆਂ ਦੇ ਨਾਲ ਰਹਿਣ ਲੱਗ ਪਿਆ ਤੇ ਮੈਨੂੰ ਪਤਾ ਲੱਗਾ ਵੀ ਬਿੰਗਮ ਵੀ ਹੁੰਦੇ ਆ।
ਹਾਂਜੀ।
ਤੇ ਮੈਂ ਉਹ ਆਪਦਾ ਬਿੰਗਮ ਮੁਰਗਾ ਬਣਾ ਲਿਆ,
ਠੀਕ ਹੈ ਜੀ।
ਘਰ ਲੈ ਆਇਆ।
ਹਾਂਜੀ।
ਤੇ ਉਸਤਾਦ ਸ਼ੇਰ ਸਿੰਘ ਮੈਨੂੰ ਇੱਕ ਵਾਰੀ ਕਹਿੰਦਾ, ਆਹੀ ਰੁੱਤ ਸੀਗੀ, ਇੰਨੇ ਇੰਨੇ ਖੰਭ ਸੀਗੇ, ਕੱਚੇ ਖੰਭ ਜੇ।
ਹਾਂਜੀ। ਹਾਂਜੀ।
ਉਹਦੇ ਕੋਲੇ ਨਾ ਇੱਕ ਇੱਥੋਂ ਦਾ ਇਹ ਡੋਕ ਦਾ
ਠੀਕ ਹੈ ਜੀ।
ਪ੍ਰੀਤ, ਉਹਦਾ ਮੁਰਗਾ ਤਿੰਨ ਬਾਜ਼ੀਆਂ ਵਧਿਆ ਸੀ ਤੇ ਸੰਤ ਗੁਰਮਿਆਂ ਵਾਲੇ ਉਹਨੂੰ ਰੱਬ ਕਹਿੰਦੇ ਹੁੰਦੇ ਸੀ।
ਹਾਂਜੀ। ਠੀਕ ਹੈ ਜੀ।
ਹੂੰ ਮੁਰਗੇ ਨੂੰ ਵੀ ਇਹ ਰੱਬ ਆ, ਤਿੰਨ ਬਾਜ਼ੀਆਂ ਵਧਿਆ ਸੀ।
ਮੁਰਗੇ ਨੂੰ ਜੀ? ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਮੁਰ ਬੱਚੇ ਕਢਾਏ ਨੇ ਸ਼ੇਰ ਸੋਹਣੇ ਤੇ ਮੁਰਗਾ ਲੈ ਕੇ ਉਦੋਂ ਬਾਅਦ ਸੰਤ ਗੁਰਮਿਆਂ ਵਾਲੇ।
ਠੀਕ ਹੈ ਜੀ।
ਮੈਨੂੰ ਕਹਿਣ ਲੱਗਾ ਇੱਕ ਦਿਨ ਵੀ ਪੱਠੇ ਟਪਾਲ ਗਏ ਆਪਾਂ।
ਹਾਂਜੀ।
ਮੇਰਾ ਤਾਂ ਊਂ ਹੀ ਫਿਰਦਾ ਜਿਵੇਂ ਆ ਫਿਰਦੇ, ਮੈਂ ਦਾਣੇ ਪਾ ਛੱਡਦਾ।
ਠੀਕ ਹੈ ਜੀ।
ਉਹ ਮੈਂ ਚੱਕਿਆ ਮੁਰਗਾ ਬਿੰਗਮ ਤੇ ਮਚਾਕੀ ਜਾਂਦਾ ਰਿਹਾ।
ਹਾਂਜੀ।
ਉੱਥੇ ਰੋਡਾ ਵੀ ਆ ਗਿਆ।
ਠੀਕ ਹੈ ਜੀ।
ਮੇਰੇ ਮੁਰਗੇ ਨੇ ਉਹ ਜਿਹੜਾ ਨਾਮੀਆਂ ਮੁਰਗੇ ਦਾ ਪੱਠਾ ਸੀ, ਉਹ ਕੁੱਟਤਾ।
ਹਾਂਜੀ। ਠੀਕ ਹੈ ਜੀ।
ਅਸੀਂ ਬੈਠੇ ਗੱਲਾਂ ਬਾਤਾਂ ਕਰੀ ਜਾਂਦੇ ਹਾਂ। ਮੋਗੇ 'ਚ ਪਿੰਡ ਲੁਹਾਰਾ ਪੈਂਦਾ,
ਠੀਕ ਹੈ ਜੀ।
ਉੱਥੋਂ ਦਾ ਇੱਕ ਸੰਤਾ ਸਿੰਘ ਸੀਗਾ, ਉਹ ਆ ਗਿਆ ਸਾਡੇ ਬੈਠੇ।
ਹਾਂਜੀ। ਹਾਂਜੀ।
ਤੇ ਬੁੱਕਣ ਵਾਲਾ ਪੈਂਦਾ ਮੋਗੇ 'ਚ ਪਿੰਡ, ਉੱਥੋਂ ਦਾ ਸੀ ਇੱਕ ਸਰਵਨ ਬੌਰੀਆ।
ਠੀਕ ਹੈ ਜੀ। ਠੀਕ ਹੈ ਜੀ।
ਉਹ ਉਹਨੂੰ ਬੜਾ ਕਿਹਾ ਕਰਿਆ, ਮੇਰੇ ਨਾਲ ਬਾਜੀ ਪਾ ਲਾ, ਇਹ ਕਰ ਲਾ, ਉਹ ਕਰ ਲਾ।
ਹਾਂਜੀ।
ਉਹ ਸਤਿਆ ਸਤਾਇਆ ਸਾਡੇ ਕੋਲੇ ਆ ਗਿਆ।
ਠੀਕ ਹੈ ਜੀ।
ਅਸੀਂ ਹਲੇ ਕੋ ਮੁਰਗੇ ਤਪਾ ਕੇ ਬੈਠੇ ਸਾਂ, ਚਾਹ ਚੂਹ ਪੀਤੀ ਜਾਂਦੇ, ਉਹ ਵੀ ਆ ਗਿਆ।
ਠੀਕ ਹੈ ਜੀ।
ਕਹਿਣ ਲੱਗਾ, ਸ਼ੇਰ ਸਿਆਂ, ਮੈਨੂੰ ਸਰਵਣ ਬੌਰੀਆ ਬਹੁਤ ਤੰਗ ਕਰਦਾ ਤੇ ਮੈਨੂੰ ਮੁਰਗਾ ਦਿਓ, ਮੈਂ ਉਹਦੇ ਨਾਲ ਮੁਰਗਾ ਬਾਜੀ ਲਾਉਣਾ।
ਠੀਕ ਹੈ ਜੀ।
ਰੋਡਾ ਕਹਿੰਦਾ, ਬਹਿ ਜਾ, ਚਾਹ ਪੀ, ਪਾਣੀ ਪੀ, ਕਰਦੇ ਗੱਲ।
ਹਾਂਜੀ। ਠੀਕ ਹੈ ਜੀ।
ਚਾਹ ਪਾਣੀ ਉਹਨੇ ਪੀਤਾ। ਉਹ ਮੇਰਾ ਮੁਰਗਾ ਜਿਹੜਾ ਬਿੰਗਮ ਸੀ ਚੱਕ ਕੇ ਤੇ ਉਹਨੂੰ ਫੜਾਤਾ
ਠੀਕ ਹੈ ਜੀ।
ਸੰਤੇ ਲੁਹਾਰੇ ਵਾਲੇ ਨੂੰ।
ਠੀਕ ਹੈ ਜੀ।
ਕਹਿੰਦਾ, ਮੁਰਗਾ ਬਾਜੀ ਲਾ ਕੇ ਤੇ ਸਾਡੇ ਕੋਲੇ ਹੀ ਵਾਪਸ ਛੱਡ।
ਵਾਪਸ ਦੇ ਜੀ। ਠੀਕ ਹੈ ਜੀ।
ਉਹਨੇ ਉਸੇ ਤਰ੍ਹਾਂ ਹੀ ਕੀਤਾ, ਲਾ ਕੇ ਬਾਜੀ ਤੇ ਵਾਪਸ ਛੱਡ ਗਿਆ।
ਠੀਕ ਹੈ ਜੀ।